ਕਿ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਭੈਣਾਂ ਨੂੰ।
ਹਾਂਜੀ, ਅੱਜ senior citizen club Sandalwood Brampton ਵੱਲੋਂ ਦੁਸਹਿਰੇ ਦਾ ਤਿਉਹਾਰ ਅਮਰੀਕਨ ਸੀਨੀਅਰ ਸਿਟੀਜ਼ਨ ਕਲੱਬ ਨਾਲ ਮਿਲ ਕੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਖਾਣ ਪੀਣ ਦਾ ਪ੍ਰਬੰਧ ਸੀ, ਬਹੁਤ ਵਧੀਆ ਪ੍ਰਬੰਧ ਸੀ। ਇਹ ਸਾਡੇ ਨੇ ਐਸਐਚਓ ਸਾਹਿਬ ਰਿਟਾਇਰਡ, ਇਹ ਪ੍ਰਧਾਨ ਜੀ ਨਾਲ ਸੈਕਟਰੀ। ਬਹੁਤ ਹੀ ਵਧੀਆ ਪ੍ਰੋਗਰਾਮ ਸੀ। ਇਹ ਸੈਕਟਰੀ ਨੇ ਕਲੱਬ ਦੇ ਤੇ ਬਹੁਤ ਹੀ ਵਧੀਆ ਚੰਗੇ ਢੰਗ ਨਾਲ ਮਨਾਇਆ ਗਿਆ ਪ੍ਰੋਗਰਾਮ। ਖਾਣ ਪੀਣ ਦਾ ਬਹੁਤ ਵਧੀਆ ਪ੍ਰਬੰਧ ਸੀ ਤੇ ਸਾਰਿਆਂ ਨੂੰ ਦੁਸਹਿਰੇ ਦੀਆਂ ਮੁਬਾਰਕਾਂ ਦਿੰਦੇ ਹੋਏ ਇਹਨਾਂ ਨੇ ਸਾਰਿਆਂ ਨਾਲ ਮਿਲ ਕੇ ਇਹ ਖਾਣ ਪੀਣ ਦਾ ਪ੍ਰਬੰਧ ਕੀਤਾ ਹੋਇਆ ਸੀ। ਬਹੁਤ ਹੀ ਸੁਚੱਜੇ ਢੰਗ ਨਾਲ ਪ੍ਰਧਾਨ ਰਣਜੀਤ ਸਿੰਘ ਜੀ ਨੇ ਇਸ ਆਪਣੇ ਸਾਡੇ ਨਈਅਰ ਸਾਹਿਬ, ਜਿਹੜੇ ਕਿ ਦਿੱਲੀ ਤੋਂ ਨੇ, ਇਹ ਵੀ ਕਲੱਬ ਦੇ ਮੈਂਬਰ ਨੇ, ਤੇ ਹੋਰ ਸਾਰੇ ਮੈਂਬਰਾਂ ਨਾਲ ਮਿਲ ਕੇ ਪ੍ਰਧਾਨ ਰਣਜੀਤ ਸਿੰਘ ਜੀ ਉਹਨਾਂ ਨੇ ਇਹ ਪ੍ਰੋਗਰਾਮ ਲਿਖਿਆ। ਇਹ ਸਾਡੇ ਦੀਵਾਨ ਜੀ, ਜੈਨ ਸਾਹਿਬ, ਸਭ ਖਾਣ ਪੀਣ ਦਾ ਆਨੰਦ ਮਾਣ ਰਹੇ ਨੇ। ਬਹੁਤ ਹੀ ਚੰਗੀ ਤਰ੍ਹਾਂ, ਬਹੁਤ ਸਵਾਦਿਸ਼ਟ ਵਿਅੰਜਨ, ਪਕੌੜੇ ਸਨ, ਚਾਪਾਂ ਸਨ, ਬੇਸਨ ਸੀ, ਚਾਹ ਪਾਣੀ ਸੀ ਤੇ ਸਾਰਿਆਂ ਨੇ ਇਸ ਦਾ ਖੂਬ ਆਨੰਦ ਮਾਣਿਆ। ਪ੍ਰਧਾਨ ਰਣਜੀਤ ਸਿੰਘ ਜੀ ਨੇ ਬੜੇ ਚੰਗੇ ਪ੍ਰਬੰਧਕ, ਸਾਰਿਆਂ ਨੂੰ ਨਾਲ ਮਿਲ ਕੇ ਤੇ ਇਹ ਇਹਨਾਂ ਨੇ ਦੁਸਹਿਰੇ ਦਾ ਤਿਉਹਾਰ ਮਨਾਇਆ ਅਤੇ ਲੋਕਾਂ ਨੂੰ ਵਧਾਈਆਂ, ਸਾਰਿਆਂ ਨੂੰ ਵਧਾਈਆਂ ਦਿੱਤੀਆਂ। ਰੱਬ ਕਰੇ ਚੜ੍ਹਦੀਆਂ ਕਲਾਂ ਵਿੱਚ ਰੱਖੇ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਸਾਡੇ।
ਬਹੁਤ
ਹਾਂ, ਜੋ ਪ੍ਰੋਗਰਾਮ ਕੀਤਾ ਲਿਖਿਆ ਤੁਸੀਂ।
ਸਾਰਿਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਪ੍ਰੋਗਰਾਮ ਮਨਾਇਆ ਗਿਆ ਤੇ ਸਾਰਿਆਂ ਦਾ, ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜੇ ਜਿੰਨੇ ਅੱਜ ਸਾਰੇ ਸੱਦੇ ਤੇ ਆਏ ਆ, ਤਹਿ ਦਿਲੋਂ ਧੰਨਵਾਦੀ ਸਾਰਿਆਂ ਦੇ। ਸਾਰੇ ਤਿਉਹਾਰ ਇਸੇ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਏ ਜਾਂਦੇ ਆ ਤੇ ਸਾਰਿਆਂ ਦੇ ਕੋਆਪਰੇਟ ਦੇ ਨਾਲ।
ਨਹੀਂ, ਬੜਾ
ਜਿਹੜੇ ਮੂਵੀ ਬਣਾ ਰਹੇ, ਇਹਨਾਂ ਦਾ ਵੀ ਧੰਨਵਾਦ।
ਤੇ ਮੂਵੀ ਬਣਾਉਣਾ ਧੰਨਵਾਦ।
ਇਹ ਬੜਾ ਵਧੀਆ ਉਪਰਾਲਾ ਤੁਹਾਡਾ ਕਿ ਸਾਰਿਆਂ ਨੂੰ ਇਕੱਠਿਆਂ ਕਰਕੇ ਤੁਸੀਂ ਸਾਰਿਆਂ ਦਾ ਮਿੱਠਾ ਮੂੰਹ ਕਰਾਉਂਦੇ ਹੋ। ਖਾਣ ਪੀਣ ਦਾ ਪੂਰਾ ਪ੍ਰਬੰਧ ਹੈ ਤੁਹਾਡਾ ਤੇ ਰੱਬ ਕਰੇ ਤੁਹਾਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ।
ਤੇ ਚੜ੍ਹਦੀਆਂ ਕਲਾ ਵਿੱਚ ਰਹੋ ਤੇ ਅੱਗੇ ਤੋਂ ਵੀ ਇਹੋ ਜਿਹੇ ਪ੍ਰੋਗਰਾਮ ਜਿਹੜੇ ਆ ਸਾਰਿਆਂ ਨੂੰ ਇਕੱਠਿਆਂ ਕਰਕੇ ਉਲੀਕਦੇ ਰਹੋ।
ਹੁੰਦੇ ਰਹਿਣ।
ਧੰਨਵਾਦ ਜੀ।
ਓਕੇ, thanks ਜੀ, thanks.
ਸਾਰਿਆਂ ਨੂੰ ਸੌਰੀ ਕੈਨੇਡਾ ਵੱਲੋਂ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ ਹੋਣ। ਇਹ ਤਿਉਹਾਰ ਬਦੀ ਉੱਤੇ ਨੇਕੀ ਦੀ ਜਿੱਤ ਹੈ, ਜਿਹੜੇ ਕਿ ਸਾਰੇ ਬੜੇ ਚਾਵਾਂ ਨਾਲ ਰਲ ਮਿਲ ਕੇ ਮਨਾਉਂਦੇ ਹਨ। ਤੇ ਇੱਕ ਵਾਰ ਫਿਰ ਸੌਰੀ ਕੈਨੇਡਾ ਵੱਲੋਂ ਤੁਹਾਨੂੰ ਸਾਰਿਆਂ ਨੂੰ, ਸਮੂਹ ਜਗਤ ਨੂੰ ਦੁਸਹਿਰੇ ਦੀਆਂ, ਇਸ ਪਾਵਨ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਸੌਰੀ ਕੈਨੇਡਾ ਚੈਨਲ ਨੂੰ ਲਾਈਕ ਵੀ ਕਰੋ ਅਤੇ ਸਬਸਕ੍ਰਾਈਬ ਵੀ ਕਰੋ। ਧੰਨਵਾਦ।